Jai Jot, happy birthday Jai Jot, happy birthday, happy birthday, happy birthday Jai Jot, happy birthday Jai Jot.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਹੁਸਨ। ਕਿਵੇਂ ਹੋ ਸਾਰੇ, ਠੀਕ ਠਾਕ ਹੋ? ਲਓ ਜੀ, ਆਪਾਂ ਲੈ ਕੇ ਆਏ ਹਾਂ ਜੀ ਨਵਾਂ ਵਲੌਗ। ਨਵੇਂ ਵਲੌਗ ਦੇ ਵਿੱਚ ਅੱਜ ਜੈ ਜੋਤ ਦਾ ਹੈਗਾ ਜੀ fourth month birthday. ਅੱਜ ਚਾਰ ਮੰਥ ਦਾ ਜੈ ਜੋਤ ਕੰਪਲੀਟ ਹੋ ਗਿਆ ਤੇ ਇਸ ਸਪੈਸ਼ਲ ਮੌਕੇ ਤੇ ਆਪਾਂ ਅੱਜ ਲਵਜੋਤ ਨੂੰ ਛੁੱਟੀਆਂ ਸੀ, ਉਹਦਾ ਕਰਕੇ ਅਸੀਂ ਲਵਜੋਤ ਦੇ ਜੈ ਜੋਤ ਦੇ ਨਾਨਕੇ ਘਰ ਆਏ ਹਾਂ ਜੀ। ਤੇ ਆਪਾਂ ਤੁਹਾਨੂੰ ਸਾਰੇ ਪਰਿਵਾਰ ਨਾਲ ਅੱਜ ਆਪਾਂ ਸਾਰਾ ਜੈ ਜੋਤ ਦਾ Birthday ਸੈਲੀਬ੍ਰੇਟ ਕਰਾਂਗੇ। ਫੋਰਥ ਮੰਥ, ਅੱਜ ਫੋਰ ਮੰਥ ਦਾ ਹੋ ਗਿਆ, ਫਿਫਥ ਮੰਥ ਲੱਗ ਗਿਆ ਨੂੰ। ਤੇ ਆਪਣੇ ਨਾਲ ਮੌਜੂਦ ਰਹਿਣਗੇ ਵਲੌਗ ਦੇ ਵਿੱਚ ਪੰਜਾਬੀ ਲੋਕ ਗਾਇਕ, ਪੰਜਾਬ ਦੀ ਬੁਲੰਦ ਆਵਾਜ਼ ਦੇ ਮਾਲਕ Manjit Pappu ਜੀ। ਉਹਨਾਂ ਤੋਂ ਆਪਾਂ ਅੱਜ ਕੁਛ ਜੈ ਜੋਤ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਅੱਜ ਲਾਈਵ ਕੁਛ ਸੁਣਾਂਗੇ ਤੇ ਉਹਨਾਂ ਨੂੰ ਕਵਾਂਗੇ ਕੁਛ ਸੁਣਾਓ ਤੁਸੀਂ ਸਾਨੂੰ ਇਸ ਮੌਕੇ ਤੇ। ਤੇ ਬਣੇ ਰਹੋ ਸਾਡੇ ਨਾਲ ਵਲੌਗ ਦੇ ਵਿੱਚ। ਆਜੋ ਜੀ।
Happy birthday to you. Happy birthday, happy birthday, happy birthday Jai Jot. Happy birthday Jai Jot.
ਹੋਰ ਥੋੜਾ ਜਿਹਾ ਲਾ ਦੇ।
ਲੈ ਤੂੰ ਹੀ ਲਾ।
ਉਹਨੂੰ ਵੀ ਖਰਾਬ ਨਮਨ ਨੂੰ ਵੀ।
ਨਮਨ ਨੂੰ ਵੀ ਲਾਓ।
ਨਮਨ ਦੇ ਮੂੰਹ ਲਾਓ।
ਉਸਤਾਦ ਦੇ ਲਾਓ।
ਚੱਲ ਜੀ।
ਪਹਿਲਾਂ ਸਾਗ ਨੂੰ ਖਵਾ।
ਉਸਤਾਦ ਦੇ ਉਹਦਾ ਲਾ ਦਿਓ।
ਲੈ ਲਾ।
ਉਂਗਲ ਨਾਲ ਲਾ ਦਿਓ, ਉਂਗਲ ਨਾਲ। ਉਂਗਲ ਨਾਲ ਖਵਾ ਦਿਓ ਜੀ। ਡਰਦਾ ਕਰ ਦੇਣਾ।
ਅੱਛਾ।
ਖਾ ਲਓ।
ਨਹੀਂ ਮੰਨਦਾ।
ਆ ਖਾ ਲਿਆ ਪੁੱਤ? ਚੀਜੀ ਚੀਜੀ ਖਾ ਲਿਓ, ਚੀਜੀ।
ਉਹ ਜੈ ਜੋਤ, ਜੈ ਜੋਤ ਕਹਿੰਦਾ ਮੈਨੂੰ ਦੇਈ ਜਾਓ। ਉਹ ਵੇ ਉਹਨਾਂ ਨੂੰ ਮੈਂ
ਏਦਾਂ ਲਾ ਦੇ, ਏਦਾਂ।
ਉਹ ਕਹਿੰਦਾ ਮੈਨੂੰ ਜ਼ਿਆਦਾ ਦੇ। ਉਹ ਵੇ।
ਐ ਹੁਣ ਇਹਨੇ ਮੰਗੀ ਜਾਣਾ ਵੇਖੀ।
ਚਲੋ।
ਚੱਲ ਇੱਕ ਕੋਲੀ ਚਮਚਾ ਲੈ ਕੇ ਕੱਢਣਾ।
ਤੂੰ ਉੱਚੀ ਬੜਾ। Happy birthday
ਉਹਨੇ ਕਹਿਣਾ
ਕਾਂਦੇ ਜੀ ਆਏ ਖਾ ਗਏ। ਉਹਨੂੰ ਸਵਾਦ ਲੱਗੇ ਨਾ ਦਿਖਾਈ ਜਾਂਦਾ। ਇਹ ਮੁੱਠਾ ਮੰਗਣ ਲੱਗ ਪਏ ਮੁੜ ਕੇ।
ਮੰਗਦਾ ਹੀ।
ਨਹੀਂ, ਉਂਗਲੀ ਨਾਲ ਨਾ ਦੇ।
ਲਓ ਜੀ, ਲਓ ਜੀ।
ਬਸ ਥੋੜਾ ਹੀ ਦੇਣਾ।
ਮਾੜਾ ਜਿਹਾ ਉੱਧਰ ਲਾ ਦਿਓ।
ਅੱਗੇ ਹੋ ਗਿਆ ਬਸ ਬਸ, ਦਿਖਾਈ ਜਾਂਦਾ ਵਾ।
ਲਾ ਦੇ, ਲਾ ਦੇ, ਲਾ ਦੇ।
ਲੈ।
ਨਹੀਂ ਨਹੀਂ।
ਮੇਰੇ ਮੁੰਡੇ ਨੂੰ ਖਾ ਲੈਣ।
ਨਹੀਂ ਨਹੀਂ।
ਇਹ ਤਾਂ ਤੇਰੀਆਂ ਖਾ ਲਾ ਤੂੰ ਲਾ ਕੇ।
ਇਹ
ਇਹ ਚਾ।
ਆ ਇੱਕ ਇਹ ਪਾਪਾ ਜਿੱਧਰ ਰੱਜੂ ਮਾਸੀ ਮੰਮਾ, ਇਹ ਪਾਪਾ, ਛੋਟਾ ਪਾਪਾ।
ਆ ਕੇ ਉਹ ਕਹਿੰਦਾ
ਉਹ ਕਹਿੰਦਾ ਹੂੰ ਕਮਲ ਛੋਟਾ ਪਾਪਾ ਭਾਈ।
ਅੱਛਾ, ਤੇ ਚਿੰਟੂ ਕਾ ਹੈਪੀ Birthday.
ਕਿ ਪੂਜਾ
ਆ ਦੇ ਪਿਓ ਦੇ।
ਸੂਟ ਉਹ ਦੋਨੇ ਫੜਾ।
ਆ ਦੇ।
Happy birthday to you.
Happy birthday, happy birthday,
Happy birthday.
ਚਲੋ।
ਹੈਪੀ Birthday ਕਰਦੇ, ਤੂੰ ਚੁੱਪ ਕਰ ਜਾ ਨਮਨ, ਕਿਉਂ ਪਰੇਸ਼ਾਨ ਕੀਤਾ ਮਾਂ ਨੂੰ?
ਹਲੇ ਬਣਾ ਲਾ।
ਉਹ ਵੀ ਕੀ ਕਰੇ, ਰਾਤ ਟਾਈਮ ਜ਼ਿਆਦਾ ਹੋ ਗਿਆ।
ਹਲੇ।
ਆ ਚਿੰਟੂ ਦਾ ਹੈਪੀ Birthday.
ਜਰਾ
ਜਾ ਖਵਾ ਦੇ ਰੋਟੀ ਫਿਰ।
ਉਹ ਚੁੱਪ ਕਰੋ।
ਖਾ ਲਾ ਫਿਰ।
ਚੱਲ ਆ ਲੈ ਜਾ ਜਾ ਗਿਫਟ।
ਚੱਲ ਦੇਖ ਲੈ।
ਉਹ ਵੀ ਰੋਂਦਾ ਹੋਵੇ, ਚੱਲ।
ਆ ਪਾ ਆ ਪਾ ਦਾ।
ਮੈਂ ਵੀ ਖਵਾ ਦਾਂ, ਮੈਂ ਰਹਿ ਗਈ ਸਭ।
ਦੇਖ ਕਿੰਨਾ ਸੋਹਣਾ ਕਲਰ ਹੈ ਨਾ।
ਇਹ ਇਹ ਐਵੇਂ ਰੋਈ ਜਾਂਦਾ।
ਉਹਨੂੰ ਭੁੱਖ ਲੱਗੀ ਹੈ, ਭੁੱਖਾ ਹੋਵੇ ਏਦਾਂ ਕਰਦਾ ਹੋਵੇ।
ਉਹ ਚੱਕ ਲੈ ਫੋਨ ਆਪਣਾ।
ਇਹਨੂੰ ਕੋਈ ਵੀ ਨਹੀਂ ਚਾਹੀਦੀ।
ਉਹਦਾ ਮੂਡ ਹੀ ਨਹੀਂ ਹੈਗਾ।
ਇੱਧਰ ਕੋਈ ਵਕਤ ਪਿਆ ਵਾ।
ਨਹੀਂ ਦੇਖਣਾ ਵੱਡਾ।
ਚਲੋ।
ਇਹਨੇ ਬਹੁਤ ਮਿੱਠੇ ਦੇ ਵੱਟ ਕੱਢੇ ਨੇ ਉਸੇ ਮਿੱਠਾ।
ਕਹਿੰਦਾ ਉਂਗਲੀ ਦੇ।
ਲੋ ਜੀ, ਆਪਾਂ ਬਿਆਸ ਆਏ ਸੀਗੇ ਜੈ ਜੋਤ ਦੇ ਨਾਨਕੇ ਘਰ ਤੇ ਇਹਦਾ ਅੱਜ fourth month birthday ਸੀਗਾ। ਅਸੀਂ ਸੈਲੀਬ੍ਰੇਟ ਕੀਤਾ ਸਾਰਿਆਂ ਨੇ ਵਿਦ ਪਰਿਵਾਰ, ਅਸੀਂ ਸਾਰੇ ਵਿਦ Family ਬੈਠੇ ਆ ਤੇ ਇਸ ਖੁਸ਼ੀ ਦੇ ਮੌਕੇ ਤੇ ਅਸੀਂ Cake ਕੱਟ ਕੇ ਹਟੇ ਤੇ ਆਪਣੇ ਨਾਲ Family ਦੇ ਵਿੱਚ Family ਮੈਂਬਰ ਸਾਡੇ ਉਸਤਾਦ ਲੋਕ ਪੰਜਾਬੀ ਲੋਕ ਗਾਇਕ Manjit Pappu ਜੀ ਬੈਠੇ ਤੇ ਉਹਨਾਂ ਨੂੰ ਅਸੀਂ ਬੇਨਤੀ ਕੀਤੀ ਵੀ ਇਸ ਖੁਸ਼ੀ ਦੇ ਮੌਕੇ ਤੇ ਜੈ ਜੋਤ ਦੇ Birthday ਤੇ ਸਾਨੂੰ ਕੁਝ ਆਪਣੀ ਬੁਲੰਦ ਆਵਾਜ਼ ਦੇ ਵਿੱਚੋਂ ਕੁਝ ਗਾਣਾ ਸਾਨੂੰ ਸੁਣਾਇਆ ਜਾਵੇ।
ਪੁੱਤਰਾਂ ਵਾਲਿਓ ਜੱਗ ਤੇ ਪੁੱਤ ਮੇਵਾ, ਤੇ ਹੁੰਦੀ ਮਾਪਿਆਂ ਦੀ ਆਨ ਸ਼ਾਨ। ਪੁੱਤਰ ਪੁੱਤਰ ਪਰਾਂ ਤੇ ਉੱਡਦੀ ਫਿਰੇ ਦੁਨੀਆ, ਮਾਪੇ ਜਿਸਮ ਤੇ ਵਿੱਚ ਪ੍ਰਾਣ। ਪੁੱਤਰ ਜਿਉਂਦੀ ਜਾਨ ਸਹਾਰਾ ਇੱਕ ਜ਼ਿੰਦਗੀ ਦਾ, ਮਾਪੇ ਮੋਇਆਂ ਪਿੱਛੋਂ ਵਿੱਚ ਜੱਗ ਨਿਸ਼ਾਨ। ਪੁੱਤਰ ਉਹ ਸੀਤਲ ਪੁੱਤਰਾਂ ਬਾਝ ਨਾ ਸੋਣ ਮਾਪੇ, ਤੇ ਹੁੰਦੀ ਮਾਪਿਆਂ ਦੀ ਜਿੰਦ ਜਾਨ। ਪੁੱਤਰ ਹੁੰਦੀ ਮਾਪਿਆਂ ਦੀ ਸ਼ਾਨ। ਪੁੱਤਰ ਲੱਖ ਹੋਣ ਵਧਾਈਆਂ ਜੀ, ਕਰਿਆ ਸਾਰੀ ਦੁਨੀਆ ਕਹਿੰਦੀ। ਪੁੱਤਰ ਜੜ ਮਾਪਿਆਂ ਦੀ, ਪੁੱਤਾਂ ਨਾਲ ਸਾਂਝ ਜਗਤ ਵਿੱਚ ਪੈਂਦੀ। ਪੁੱਤਰ ਜੜ ਮਾਪਿਆਂ ਦੀ, ਪੁੱਤਾਂ ਨਾਲ ਸਾਂਝ ਜਗਤ ਵਿੱਚ ਪੈਂਦੀ।
ਬਹੁਤ ਵਧੀਆ ਜੀ, ਧੰਨਵਾਦ।
ਲਓ ਜੀ, ਆਪਾਂ ਸਾਰਿਆਂ ਨੇ ਵਿਦ Family ਜੈ ਜੋਤ ਦਾ fourth month birthday celebrate ਕੀਤਾ ਤੇ ਤੁਸੀਂ ਦੱਸਣਾ ਸਾਰਿਆਂ ਨੇ ਕਿੱਦਾਂ ਲੱਗਾ ਵਲੌਗ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਪੰਜਾਬ ਦੀ ਬੁਲੰਦ ਆਵਾਜ਼ ਦੇ ਮਾਲਕ Manjit Pappu ਜੀ ਨੂੰ ਵੀ ਤੁਸੀਂ ਸੁਣਿਆ ਤੇ ਸਾਰੀ Family ਨੂੰ ਤੁਸੀਂ ਵਲੌਗ ਦੇ ਵਿੱਚ ਦੇਖਿਆ ਤੇ ਤੁਸੀਂ ਦੱਸਣਾ ਤੁਹਾਨੂੰ ਕਿਵੇਂ ਲੱਗਾ ਵਲੌਗ। ਹੋਰ ਵੀ ਵਧੀਆ ਵਧੀਆ ਆਪਾਂ ਅੱਗੇ ਵਲੌਗ ਲੈ ਕੇ ਆਉਂਦੇ ਰਵਾਂਗੇ। ਗਾਣੇ ਵੀ ਆਉਣ ਦਾ ਵੇ ਆ, ਕਾਫੀ ਕੰਟੈਂਟ ਆ ਰਿਹਾ, ਤੁਸੀਂ ਬਸ ਸਾਡੇ ਨਾਲ ਜੁੜੇ ਰਹੋ। Hussan P P, ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਕਰ ਲਓ ਜੀ, ਕਮੈਂਟ ਕਰਿਓ ਵਧੀਆ ਵਧੀਆ, ਲਾਈਕ ਕਰਿਓ, ਸ਼ੇਅਰ ਕਰਿਓ। ਮਿਲਦੇ ਹਾਂ ਜੀ ਆਪਾਂ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ, ਧੰਨਵਾਦ।